ਸਰ, ਕੀ ਨਾਮ ਹੈ?
ਮੇਰਾ ਨਾਮ ਰਜਿੰਦਰ ਸਿੰਘ ਰੂਬੀ ਹੈ ਜੀ, ਮੈਂ ਮੈਨੇਜਰ ਹਾਂ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ।
ਅੱਜ ਮਹਾਰਾਜਾ ਰਣਜੀਤ ਸਿੰਘ ਜੋ ਸਮਰ ਫਾਰਮ ਸੀਗਾ, ਜਿੱਥੇ ਉਹ ਆਪਣਾ ਸਮਾਂ ਬਿਤਾਉਂਦੇ ਸੀਗੇ, ਅੱਜ ਉੱਥੇ ਵੇਖਿਆ ਜਾ ਰਿਹਾ ਕਾਫੀ ਅਰਸਿਆਂ ਬਾਅਦ ਦੀਪਮਾਲਾ ਹੋ ਰਹੀ ਹੈ, ਲਾਈਟਨਿੰਗ ਕੀਤੀ ਗਈ, ਕੀ ਕੁਝ ਕਹਿਣਾ ਚਾਹੋਗੇ?
ਜੀ, ਆਪਣੇ ਸਿੱਖਾਂ ਦੇ ਸਰਮੌਰ ਜਿਹੜੀ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਔਰ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੇ ਹੋਏ ਆਦੇਸ਼ਾਂ ਅਨੁਸਾਰ ਜਿਹੜਾ ਅੱਜ ਦਾਸ ਵੱਲੋਂ ਸਮਰ ਪੈਲਸ, ਜੋ ਮਹਾਰਾਜਾ ਰਣਜੀਤ ਸਿੰਘ ਦਾ ਅੰਮ੍ਰਿਤਸਰ ਦੇ ਵਿੱਚ ਇੱਕ ਅੰਦਰੂਨੀ ਸਮਰ ਪੈਲਸ, ਸਮਰ ਬਾਗ ਜੀ ਵੀ ਕਹਿ ਸਕਦੇ ਆ, ਔਰ ਇੱਥੇ ਮਹਾਰਾਜਾ ਰਣਜੀਤ ਸਿੰਘ 1918 ਤੋਂ ਲੈ ਕੇ ਸੌਰੀ, 1818 ਤੋਂ ਲੈ ਕੇ 1837 ਤੱਕ ਇਸ ਜਗ੍ਹਾ ਤੇ ਜਿਹੜਾ ਉਹ ਰੁਕਦੇ ਰਹੇ ਆ। ਜਦੋਂ ਵੀ ਲਾਹੌਰ ਤੋਂ ਆਉਂਦੇ ਜਾਂਦੇ ਸੀ ਜਾਂ ਦਿੱਲੀ ਤੋਂ ਆਉਂਦੇ ਜਾਂਦੇ ਸੀ, ਇੱਥੇ ਇਸ ਸਮਰ ਪੈਲਸ ਵਿਖੇ ਹੀ ਰੁਕਦੇ ਰਹੇ। ਉਹਨਾਂ ਦੀਆਂ ਪੁਰਾਤਨ ਯਾਦਾਂ ਜਿਹੜੀਆਂ ਉਹ ਅੰਦਰ ਬਹੁਤ ਬਿਰਾਜਮਾਨ ਆ, ਵੇਖਣ ਵਾਲੀਆਂ ਵਾ, ਸੰਗਤਾਂ ਦੇ ਵੇਖਣ ਵਾਲੀਆਂ ਵਾ। ਇਹ ਜਿਹੜਾ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ ਖੁੱਲ੍ਹਦਾ ਵਾ। ਇਸ ਜਗ੍ਹਾ ਤੇ ਅੱਜ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੇ ਹੋਏ ਆਦੇਸ਼ਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਰਬਾਰ ਸਾਹਿਬ ਵੱਲੋਂ ਜਿਹੜਾ ਵਾ ਇੱਥੇ ਸੁੰਦਰ ਦੀਪਮਾਲਾ ਕੀਤੀ ਗਈ ਆ, ਦੀਵੇ ਬਾਲੇ ਗਏ ਆ, ਸਰ੍ਹੋਂ ਦੇ ਤੇਲ ਦੇ ਦੀਵੇ ਬਾਲੇ ਗਏ ਆ, ਸੁੰਦਰ ਜਿਹੜੀ ਆ ਲਾਈਟਿੰਗ ਕੀਤੀ ਗਈ ਆ ਔਰ 300-400 ਦੇ ਕਰੀਬ ਜਿਹੜਾ ਵਾ ਦੀਵਾ ਜਿਹੜਾ ਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਜਿੱਥੇ ਹਰ ਪਿੰਡ ਦੇ ਵਿੱਚ ਅੱਜ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਵੱਲੋਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਬੜੀ ਉਤਸ਼ਾਹ ਨਾਲ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ ਵਾ, ਉੱਥੇ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਨੇ ਆਪਣਾ ਫਰਜ਼ ਸਮਝਦਿਆਂ ਮਹਾਰਾਜਾ ਰਣਜੀਤ ਸਿੰਘ ਦਾ ਜੋ ਸਮਰ ਪੈਲਸ ਹੈ, ਜਿਹੜਾ ਬਿਲਕੁਲ ਹਨੇਰੇ 'ਚ, ਘੁੱਪ ਹਨੇਰੇ ਦੇ ਵਿੱਚ ਸੀ, ਉੱਥੇ ਜਿਹੜਾ ਵਾ ਇਹ ਅੱਜ ਸੇਵਾ ਕਰਕੇ, ਲਾਈਟ ਡੈਕੋਰੇਸ਼ਨ ਦੀ ਕਰਕੇ, ਦੀਵੇ ਬਾਲ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਜਿਹੜਾ ਵਾ ਇਹ ਸੰਗਤਾਂ ਨੂੰ ਇਸ ਵਧਾਈ ਦਿੱਤੀ ਹੈ।
ਅੱਜ ਪਹਿਲੀ ਵਾਰੀ ਹੋਇਆ ਜੀ ਇਹ ਸੈਂਟਰ ਦੇ ਅੰਦਰ ਆਉਂਦਾ ਸਾਰਾ ਸਮਰ ਪੈਲੇਸ।
ਬਿਲਕੁਲ ਜੀ, ਇਹ ਸਮਰ ਪੈਲਸ ਜਿਹੜਾ ਵਾ ਅੰਦਰੂਨੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਸੰਬੰਧਿਤ ਸਮਾਨ ਹੈ ਜਿਹੜਾ ਉਹ ਪੰਜਾਬ ਗੌਰਮੈਂਟ ਕੋਲੋਂ ਆ, ਔਰ ਜਿਹੜਾ ਬਾਹਰ ਪੁਰਾਤਨ ਬਿਲਡਿੰਗ ਜਿਹੜੀ ਆ ਇਹ ਪੁਰਾਤਨ ਵਿਭਾਗ ਕੇਂਦਰ ਸਰਕਾਰ ਤੋਂ ਆ। ਕੇਂਦਰ ਸਰਕਾਰ ਨੇ ਜਿਹੜੀ ਆ ਉਹਨਾਂ ਨੇ ਜਿਹੜੀ ਆ ਅੱਜ ਨੂੰ ਪਰਮਿਸ਼ਨ ਦਿੱਤੀ ਆ। ਸਾਡੀ ਫੋਨ ਤਾਂ ਰਾਬਤਾ ਹੋਇਆ ਵਾ, ਸੰਬੰਧਿਤ IAS ਜਿਹੜੇ ਇਹਨਾਂ ਦੇ ਦਿੱਲੀ ਬਹਿੰਦੇ ਆ, ਉਹਨਾਂ ਨੇ ਪਰਮਿਸ਼ਨ ਦਿੱਤੀ ਆ। ਪਰਮਿਸ਼ਨ ਤੋਂ ਬਾਅਦ ਜਿਹੜਾ ਵਾ ਇੱਥੇ ਸਮਰ ਪੈਲਸ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਮੌਕੇ ਇਸ ਤੇ ਮੈਂ ਕਹਿਣਾ ਚਾਹੁੰਦਾ ਵਾਂ, ਇਸ ਜਗ੍ਹਾ ਤੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਹੁਣਾਂ ਵੀ ਹਾਜ਼ਰੀ ਭਰਨੀ ਸੀ, ਮਗਰ ਉਹ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਮਨਾਉਣ ਜਾਣ ਕਰਕੇ ਉਹ ਜਿਹੜਾ ਇੱਥੇ ਇਸ ਸਥਾਨ ਤੇ ਨਹੀਂ ਆ ਸਕੇ। ਉਹ ਉਹਨਾਂ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ।
ਤੁਹਾਨੂੰ ਵੀ ਲੱਗਦਾ ਕਿ ਪੰਜਾਬ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਉਪਰਾਲੇ ਕੀਤੇ ਜਾਣੇ ਚਾਹੀਦੇ, ਕਿਉਂਕਿ ਐਸਜੀਪੀਸੀ ਕਰ ਸਕਦੀ ਹੈ, ਪੰਜਾਬ ਸਰਕਾਰ ਦਾ ਹੀ ਫਰਜ਼ ਬਣਦਾ ਕਿ ਜਿਹੜਾ ਸਾਡਾ ਪੁਰਾਣਾ ਸਿੱਖ ਇਤਿਹਾਸ ਦੀ ਜਿੰਨੀਆਂ ਵੀ ਇਮਾਰਤਾਂ ਉਸ ਦੀ ਸਾਂਭ ਸੰਭਾਲ ਕੀਤੀ ਜਾਵੇ, ਤਿਉਹਾਰ ਉੱਥੇ ਮਨਾਏ ਜਾਣ।
ਬਿਲਕੁਲ ਜੀ, ਪੰਜਾਬ ਸਰਕਾਰ ਨੂੰ ਚਾਹੀਦਾ ਵਾ, ਇਹ ਗੱਲ ਕਹਿਣੀ ਤੇ ਨਹੀਂ ਚਾਹੀਦੀ। ਪੰਜਾਬ ਸਰਕਾਰ ਦੇ ਕੱਲ੍ਹ ਅਸੀਂ ਇੱਕ ਵਿਭਾਗ ਕੋਲ ਗਏ ਹਾਂ ਇਸ ਦੇ ਮਨਜ਼ੂਰੀ ਲੈਣ ਵਾਸਤੇ। ਉਹਨਾਂ ਨੇ ਕਿਹਾ ਜੀ ਇਹ ਇਸ ਜਗ੍ਹਾ ਦੀ ਅਸੀਂ ਮਨਜ਼ੂਰੀ ਨਹੀਂ ਦੇ ਸਕਦੇ, ਇਹ ਕੇਂਦਰ ਦੇ ਅਧੀਨ ਹੈ। ਫਿਰ ਅਸੀਂ ਕੇਂਦਰ ਨਾਲ ਸੰਪਰਕ ਕੀਤਾ, ਉਹਨਾਂ ਨੇ ਸਾਨੂੰ ਜਿਹੜਾ ਵਾ ਬਿਨਾਂ ਝਿਜਕ, ਬਿਨਾਂ ਸਾਡੀ ਲੈਟਰ ਦਿੱਤਿਆਂ ਉਹਨਾਂ ਮਨਜ਼ੂਰੀ ਦਿੱਤੀ ਹੈ। ਮਨਜ਼ੂਰੀ ਦੇਣ ਤੋਂ ਬਾਅਦ ਅਸੀਂ ਇਹ ਸਾਰਾ ਕਾਰਜ ਕਰ ਲਿਆ ਵਾ ਔਰ ਲੈਟਰ ਜਿਹੜੀ ਅਸੀਂ ਉਹਨਾਂ ਨੂੰ ਹੁਣ ਭੇਜੀ ਆ ਮੇਲ।
ਲੱਗਦਾ ਕਿ ਹਰ ਸਾਲ ਹੁਣ ਇੱਥੇ ਦੀਪਮਾਲਾ ਇੱਥੇ ਕੀਤੀ
ਬਿਲਕੁਲ ਜੀ, ਇਸ ਦੇ ਵਿੱਚ ਇਹ ਆ ਵੀ 31 ਆਪਣਾ ਜੂਨ ਨੂੰ ਜਿਹੜਾ ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਵੀ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੁਲਦੀਪ ਸਿੰਘ ਗੜਗੱਜ ਵੱਲੋਂ ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਵੱਲੋਂ ਮਨਾਈ ਗਈ ਸੀ। ਹੁਣ ਇਹ ਵੀ ਜਿਹੜਾ ਕਾਰਜ ਪਹਿਲੀ ਵਾਰ ਜਿਹੜਾ ਵਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਜਿਹੜਾ ਵਾ ਉਹ ਇੱਥੇ ਜਿਹੜਾ ਵਾ ਦੀਪਮਾਲਾ ਕਰਕੇ ਸੰਗਤਾਂ ਦੇ ਨਾਲ ਜਿਹੜਾ ਵਾ ਮਨਾਇਆ ਜਾ ਰਿਹਾ।
ਧੰਨਵਾਦ।